DSP sub division Harpreet Singh ਅਤੇ CIA staff Kapurthala incharge Jarnail Singh ਨੇ ਸਾਂਝੇ ਤੌਰ ਉਤੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਦੱਸਿਆ ਹੈ ਕਿ ਬਲਜਿੰਦਰ ਸਿੰਘ ਦੇ ਘਰ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕਰ ਲਈ ਗਈ ਸੀ, ਜਿਸ ਵਿੱਚ ਉਹਨਾਂ ਦਾ ਲਾਇਸੈਂਸੀ ਪਿਸਟਲ ਅਤੇ 13 ਤੋਲੇ ਸੋਨਾ ਚੋਰੀ ਕਰ ਲਿਆ ਗਿਆ ਸੀ, ਜਿਸ ਸੰਬੰਧ ਦੇ ਵਿੱਚ ਮਾਮਲਾ ਵੀ ਦਰਜ ਕੀਤਾ ਗਿਆ ਸੀ, ਜਿਸ ਤੇ ਉਕਤ ਮੁਕੱਦਮੇ ਨੂੰ ਟ੍ਰੇਸ ਕਰਨ ਦੇ ਲਈ kapurthala ਪੁਲਿਸ ਦੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਹੇਠ ਹੋਰ ਪੁਲਿਸ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਸੀ, ਜਿਨ੍ਹਾਂ ਵੱਲੋਂ ਉਕਤ ਵਾਰਦਾਤ ਨੂੰ ਟ੍ਰੇਸ ਕਰਦਿਆਂ ਹੋਇਆਂ ਸੁਰਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਆਰੋਪੀ ਨਸ਼ੇ ਦਾ ਆਦੀ ਹੈ, ਜਿਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਹੋਰ ਇਸ ਸੰਬੰਧ ਦੇ ਵਿੱਚ ਕਿਹੜੇ ਖੁਲਾਸੇ ਪੁਲਿਸ ਅਧਿਕਾਰੀ ਵੱਲੋਂ ਕੀਤੇ ਗਏ ਨੇ, ਸੁਣ ਲੈਂਦੇ ਹਾਂ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਸੀ?
ਹਾਂਜੀ, ਪਿਛਲੇ ਦਿਨਾਂ ਵਿੱਚ ਅਰਬਨ ਸਟੇਟ ਦੇ ਏਰੀਏ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ। ਇੱਕ ਦੇ ਸੰਬੰਧ ਵਿੱਚ 56 ਨੰਬਰ ਮੁਕੱਦਮਾ ਦਰਜ ਹੋਇਆ, ਇੱਕ ਦੇ ਵਿੱਚ 94 ਨੰਬਰ ਮੁਕੱਦਮਾ ਦਰਜ ਹੋਇਆ। ਉਹਦੇ 'ਚ ਅਸੀਂ ਜਿਹੜਾ ਦੋਸ਼ੀ ਫੜਿਆ ਆ, ਸੁਰਿੰਦਰ ਸਿੰਘ ਏਲੀਅਸ ਸੂਰਜ, son of Sarwan Singh, ਵਾਸੀ ਮੈਡਮਾ। ਇਹਦੇ 'ਚ ਪਹਿਲੇ ਮੁਕੱਦਮੇ 'ਚ ਚੋਰੀ ਹੋਇਆ ਸੀ ਕੋਈ 3 ਲੱਖ ਦੇ ਕਰੀਬ ਅਤੇ ਉਹ ਗੱਡੀ ਦੀਆਂ ਚਾਬੀਆਂ ਵਗੈਰਾ ਅਤੇ DVR ਲਾਹ ਕੇ ਲੈ ਗਿਆ ਸੀ। DVR 'ਤੇ ਚਾਬੀਆਂ ਉਹਨੇ ਸਿੱਟ ਦਿੱਤੀਆਂ ਸੀ ਕਿਤੇ ਅਤੇ 3 ਲੱਖ ਦੀ ਰਿਕਵਰੀ ਉਹ ਉਸ ਮੁਕੱਦਮੇ 'ਚ ਹੋ ਗਈ ਹੈ। ਸੇਮ ਹੀ ਚੋਰ ਨੇ ਜਿਹੜੀ ਆ ਅਰਬਨ ਸਟੇਟ ਦੇ ਵਿੱਚ 94 ਨੰਬਰ ਮੁਕੱਦਮੇ ਸੰਬੰਧ ਵਿੱਚ ਇਹਦੇ 'ਚ ਇਹਨੇ ਇੱਕ 32 ਬੋਰ ਦਾ ਪਿਸਟਲ ਚੋਰੀ ਕੀਤਾ ਸੀ, ਪਲੱਸ 13 ਕੁ ਤੋਲੇ ਗਹਿਣੇ ਸੀ ਅਤੇ ਕੋਈ ਕੈਸ਼ ਸੀਗਾ 35,000। ਉਹਦੇ ਵਿੱਚ ਅਸੀਂ ਪਿਸਟਲ ਰਿਕਵਰ ਕਰ ਲਿਆ ਅਤੇ ਜਿਹੜਾ ਗੋਲਡ ਹੈ ਉਹ ਸਾਰਾ ਰਿਕਵਰ ਕਰ ਲਿਆ।
ਸਰ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹਾਂਜੀ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜੀ, ਇਹਦੇ 'ਤੇ ਪਹਿਲਾਂ ਵੀ ਪਰਚੇ ਦਰਜ ਆ।
ਸਰ, ਕੀ ਕੋਈ ਨਸ਼ੇ ਪੱਤੇ ਦਾ ਆਦੀ ਹੈ ਜਾਂ NDPS ਦਾ ਜਾਂ?
ਹਾਂ, ਨਸ਼ੇ ਪੱਤੇ ਦਾ ਤਾਂ ਹਾਂ, NDPS ਦੀ ਵੀ ਹੈਗੇ, ਚੋਰੀ ਦੇ ਵੀ ਹੈਗੇ ਮੁਕੱਦਮੇ।
ਸਰ, ਟੋਟਲ ਕਿੰਨੇ ਕੁ ਪਰਚੇ ਦਰਜ ਹੈ?
ਮੇਰੇ ਖਿਆਲ ਚਾਰ ਦੇ ਕਰੀਬ ਹੈਗੇ ਜੀ ਪੁਰਾਣੇ ਪਰਚੇ।
ਓਕੇ।
ਅਤੇ ਸਰ, ਇਹ ਚਿੰਨਾ ਇੱਕ ਹੀ ਸੀ ਅਕਿਊਜ਼ ਜਿਹੜਾ ਫੜਿਆ ਗਿਆ ਜਾਂ ਹੋਰ ਵੀ ਸੀ ਇਹਨਾਂ ਨਾਲ?
ਹਾਂ, ਹੁਣ ਤੱਕ ਦੀ ਤਫਤੀਸ਼ 'ਚ ਇੱਕੋ ਹੀ ਆਇਆ ਜੀ।
ਅਤੇ ਰਿਮਾਂਡ 'ਚ ਲਿਆ, ਰਿਮਾਂਡ 'ਤੇ ਲਿਆ?
ਹਾਂ, ਪੁਲਿਸ ਰਿਮਾਂਡ 'ਤੇ ਹੈ।